ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸੋ ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਥੰਬਨੇਲ ਦੇਖ ਕੇ ਤਾਂ ਤੁਸੀਂ ਪੜ੍ਹ ਹੀ ਲਿਆ ਹੋਣਾ ਵੀ ਅੱਜ ਦੀ ਵੀਡੀਓ ਆਪਾਂ ਕਿਸ ਵਿਸ਼ੇ ਤੇ ਬਣਾ ਰਹੇ ਹਾਂ, ਕਿਸ ਸਬਜੈਕਟ ਤੇ ਬਣਾ ਰਹੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹ ਚਾਰ ਚੀਜ਼ਾਂ ਜਿਹੜੀਆਂ ਆਪਾਂ ਕਰਨੀਆਂ ਨਹੀਂ ਹੈਗੀਆਂ ਗੁਰੂ ਘਰ ਜਾ ਕੇ। ਜਿਹੜੀਆਂ ਚੀਜ਼ਾਂ ਆਪਾਂ ਗੁਰੂ ਘਰ ਤੋਂ ਲਿਆਉਂਦੇ ਹਾਂ ਤਾਂ ਜਿਹੜੀ ਆਪਣਾ ਜਿਹੜਾ ਆਪਣਾ ਘਰ ਆ ਉਹ ਬਰਬਾਦੀ ਦੇ ਰਾਹ ਵੱਲ ਚੱਲਣ ਲੱਗ ਜਾਂਦਾ, ਆਪਣੇ ਘਰ ਦੇ ਵਿੱਚ ਬਰਬਾਦੀ ਆਉਣ ਲੱਗ ਜਾਂਦੀ ਹੈ। ਤੇ ਉਹ ਕਿਹੜੀਆਂ ਚਾਰ ਚੀਜ਼ਾਂ ਜਿਹੜੀਆਂ ਆਪਾਂ ਉਹ ਘਰ ਦੇ ਵਿੱਚ ਨਹੀਂ ਲੈ ਕੇ ਆਉਣੀਆਂ ਆ, ਉਸ ਦੀ ਜਿਹੜੀ ਆਪਾਂ ਗੱਲ ਆ ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਸਾਡਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਕਮੇਡੀ ਦੇ ਨਾਲ ਨਾਲ ਅਸੀਂ ਚੰਗੀਆਂ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਹਦੇ ਨਾਲ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ। ਸੋ ਮੈਂ ਗੱਲ ਕਰਨੀ ਸੀਗੀ ਸਾਡੇ, ਮੈਂ ਦੇਖਿਆ ਸੀਗਾ ਉਹ ਬੰਦਾ, ਉਹ ਬੰਦਾ ਪਤਾ ਕੀ ਸੀਗਾ, ਜਦੋਂ ਵੀ ਸੰਗਰਾਂਦ ਹੋਵੇ ਤਾਂ ਜਦੋਂ ਨੋਟ ਨਹੀਂ ਸੀ ਗਿਣਦੇ ਹੁੰਦੇ ਗੱਲੇ ਦੇ ਵਿੱਚੋਂ, ਜਦੋਂ ਉਹ ਬੰਦਾ ਮਤਲਬ ਜਦੋਂ ਨੋਟ ਗਿਣਨ ਲੱਗ ਜਾਂਦੇ ਸੀਗੇ ਸੰਗਤ, ਮਤਲਬ ਜਿਹੜੇ ਕਿ ਗੁਰੂ ਘਰ ਦੇ ਮਤਲਬ ਮੇਨ ਸੇਵਾਦਾਰ ਹੁੰਦੇ ਸੀ ਉੱਥੇ ਦੇ ਪ੍ਰਧਾਨ ਮੰਨ ਲਓ, ਉਹ ਜਦੋਂ ਇਕੱਠੇ ਹੋ ਕੇ ਮਤਲਬ ਸੰਗਰਾਂਦ ਵਾਲੇ ਦਿਨ ਗੁੱਲਕ ਵਿੱਚੋਂ ਮਾਇਆ ਕੱਢਦੇ ਸੀਗੇ, ਮਤਲਬ ਗਿਣਦੇ ਹੁੰਦੇ ਸੀ, ਤਾਂ ਉਹ ਜਿਹੜਾ ਬੰਦਾ ਸੀਗਾ, ਚਲੋ ਨਾਂ ਤਾਂ ਆਪਾਂ ਨਹੀਂ ਲੈਂਦੇ, ਅਤੇ ਉਹ ਬੰਦਾ ਕੀ ਕਰੇ, ਜਿਹੜਾ ਵੱਡਾ ਨੋਟ ਹੋਵੇ ਆ ਆਇਆ ਕਰੇ ਨਾ ਗੱਲੇ ਦੇ ਵਿੱਚੋਂ ਬੜਾ ਨੋਟ, ਜਿਵੇਂ ਪੰਜ ਸੌ ਦਾ ਮੰਨ ਲਓ, ਦੋ ਸੌ ਦਾ ਮੰਨ ਲਓ, ਹੈ ਨਾ, ਐਵੇਂ ਉਹ ਬੰਦਾ ਕੀ ਕਰਿਆ ਕਰੇ, ਉਹ ਵਾਲਾ ਮਤਲਬ ਵੱਡਾ ਨੋਟ ਜੇਬ 'ਚ ਪਾ ਲਿਆ ਕਰੇ ਚੁੱਪ ਕੇ, ਜਾਣੀ ਮਤਲਬ ਦੇਣੇ ਆਪਣੀ ਜੇਬ 'ਚ ਪਾ ਲਿਆ ਕਰੇ। ਹਰ ਸੰਗਰਾਂਦ ਨੂੰ ਇੱਦਾਂ ਹੀ ਕਰੀ ਜਾਂਦਾ ਹੁੰਦਾ ਸੀ ਉਹ, ਐਂ ਬਸ ਗੁਰੂ ਘਰ ਦਾ ਪੈਸਾ ਖਾਈ ਜਾਂਦਾ ਸੀ ਉਹ। ਅਤੇ ਦੇਖਦੇ ਹੀ ਦੇਖਦੇ ਉਹਨੂੰ ਲੋਕ, ਉਹਦੀ ਜਿਹੜਾ ਘਰ ਇੰਨਾ ਬਰਬਾਦ ਹੋ ਗਿਆ, ਉਹਦੀ ਜ਼ਮੀਨ ਸਾਰੀ ਵਿਕ ਗਈ, ਉਹਦਾ ਸਾਰਾ ਕੁਛ ਵਿਕ ਗਿਆ ਅਤੇ ਉਹ ਇੱਕ ਨਰਕ ਨਰਕ ਦੀ ਜ਼ਿੰਦਗੀ ਜ਼ਿੰਦਗੀ ਭੋਗ ਰਿਹਾ ਸੀ ਉਹ ਬੰਦਾ। ਮਨੁੱਖੀ ਸਰੀਰ ਦੇ ਵਿੱਚ ਉਹ ਬੰਦਾ ਨਰਕ ਦੀ ਜ਼ਿੰਦਗੀ ਭੋਗ ਰਿਹਾ ਸੀ। ਅਤੇ ਸੱਚ ਹੀ ਕਿਹਾ ਕਿਸੇ ਸਿਆਣੇ ਨੇ, ਕਹਿੰਦੇ ਵੀ ਜਿਹੜਾ ਸਵਰਗ ਨਰਕ ਉਹ ਵੀ ਇੱਥੇ ਹੀ ਹੈ। ਜਿਹੜੇ ਸਾਡੇ ਚੰਗੇ ਮਾੜੇ ਕਰਮ ਆ ਨਾ, ਉਹਨਾਂ ਦੀ ਸਜ਼ਾ ਸਾਨੂੰ ਕਈ ਵਾਰ ਇੱਥੇ ਵੀ ਮਿਲ ਜਾਂਦੀ ਆ। ਨੇ ਅਸੀਂ ਕੋਈ ਮਾੜਾ ਕਰਮ ਕਰਦੇ ਹਾਂ ਨਾ, ਨੇ ਕਿਸੇ ਨਾਲ ਅਸੀਂ ਮਾੜਾ ਕਰਦੇ ਹਾਂ, ਜਾਂ ਗੁਰੂ ਘਰ ਦਾ ਅਸੀਂ ਕੁਛ ਵੀ ਮਤਲਬ ਕੋਈ ਚੀਜ਼ ਲੈ ਕੇ ਇੱਦਾਂ ਆਉਂਦੇ ਹਾਂ, ਤਾਂ ਵਾਹਿਗੁਰੂ ਸਾਨੂੰ ਇਸੇ ਜਨਮ ਦੇ ਵਿੱਚ ਸਾਰਾ ਕੁਛ ਦਿਖਾ ਦਿੰਦਾ ਆ। ਅਤੇ ਇਹ ਮੇਰੇ ਸਾਹਮਣੇ ਦੀ ਗੱਲ ਹੈ ਜੀ। ਅਤੇ ਉਹ ਪਿੰਡ ਦਾ ਨਾਂ ਤਾਂ ਮੈਂ ਜ਼ਿਕਰ ਨਹੀਂ ਕਰੂੰਗਾ ਅਤੇ ਨਾ ਹੀ ਉਸ ਬੰਦੇ ਦਾ ਜ਼ਿਕਰ ਕਰੂੰਗਾ, ਜਾਣੀ ਇਹ ਗੱਲ ਸੱਚ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਗੱਲਾਂ ਬਾਰੇ ਮਤਲਬ ਜ਼ਿਕਰ ਕਰਾਂਗੇ ਕਿਹੜੀਆਂ ਆਪਾਂ ਗਲਤੀਆਂ ਨਹੀਂ ਕਰਨੀਆਂ ਅਤੇ ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਸਾਨੂੰ ਗੁਰੂ ਜਿਹੜੀ ਸਾਨੂੰ ਬਰਬਾਦੀ ਵੱਲ ਲੈ ਜਾਂਦੀਆਂ ਨੇ, ਸਾਡੀ ਘਰ ਦੀ ਬਰਬਾਦੀ ਵੱਲ, ਸਾਡੀਆਂ ਪੀੜ੍ਹੀਆਂ ਤੱਕ ਬਰਬਾਦ ਹੋ ਜਾਂਦੀਆਂ ਨੇ ਉਹਨਾਂ ਗਲਤੀਆਂ ਦੇ ਨਾਲ।
ਸੋ ਕਈ ਬੰਦੇ ਕੀ ਕਰਦੇ ਨੇ, ਮਤਲਬ ਜਿਹੜੀ ਸੰਗਤ ਦੀ ਚੀਜ਼ ਆਉਂਦੀ ਹੈ, ਇਕੱਠੀ ਆਉਂਦੀ ਹੈ, ਸੰਗਤ ਦੁਆਰਾ ਗੁਰੂ ਘਰ ਦੇ ਵਿੱਚ ਜਾਂਦੀ ਹੈ, ਜਿਵੇਂ ਕੋਈ ਪ੍ਰਸਾਦ ਲਾ ਲਓ ਜਾਂ ਕੋਈ ਹੋਰ ਚੀਜ਼ ਲਾ ਲਓ, ਉਹ ਕੀ ਕਰਦੇ ਆ, ਆਪਾਂ ਘਰ ਲੈ ਜਾਂਦੇ ਹਾਂ। ਅਤੇ ਇਹ ਸੰਗਤ ਜੀ ਬਹੁਤ ਗਲਤ ਗੱਲ ਆ। ਆਪਾਂ ਨੂੰ ਉਹ ਚੀਜ਼ ਜਿਹੜੀ ਸੰਗਤ ਦੁਆਰਾ ਗੁਰੂ ਘਰ ਦੇ ਵਿੱਚ ਦਿੱਤੀ ਗਈ ਆ, ਆਪਾਂ ਨੂੰ ਸਾਂਝੀ ਸੰਗਤ ਦੁਆਰਾ ਗੁਰੂ ਘਰ ਦੇ ਵਿੱਚ ਦਿੱਤੀ ਗਈ ਹੈ ਨਾ ਸੇਵਾ ਵਾਸਤੇ, ਚਾਹੇ ਪਿੰਡ ਦੇ ਪਿੰਡ ਦੇ ਸੰਗਤ ਦੁਆਰਾ ਲਾ ਲਓ, ਅਤੇ ਉਹ ਚੀਜ਼ ਆਪਾਂ ਗੁਰੂ ਗੁਰੂ ਘਰ ਤੋਂ ਆਪਣੇ ਘਰ ਦੇ ਵਿੱਚ ਨਹੀਂ ਲੈ ਕੇ ਆਉਣੀ। ਅਤੇ ਇਹ ਸਭ ਤੋਂ ਵੱਡੀ ਗਲਤੀ ਹੈ ਜਿਹੜੀ ਕਿ ਪੁੱਠੀ ਪੈ ਜਾਂਦੀ ਹੈ। ਅਤੇ ਦੂਜੀ ਗੱਲ ਜਿਹੜੀ ਮੈਂ ਕਰਨੀ ਸੀਗੀ, ਜਿਵੇਂ ਹੁਣ ਲੰਗਰ ਚੱਲਣ ਲੱਗ ਜਾਂਦਾ ਗੁਰੂ ਘਰ ਦੇ ਵਿੱਚ, ਤਾਂ ਕਈ ਬੀਬੀਆਂ ਕੀ ਕਰਦੀਆਂ ਨੇ, ਲੋੜ ਤੋਂ ਵੱਧ ਆ ਜਿਹੜਾ ਲੰਗਰ 'ਚੋਂ ਦਾਲ ਸਬਜ਼ੀ ਹੋਰ ਜਿਹੜਾ ਕੁਛ ਚੱਲਦਾ ਹੁੰਦਾ ਖਾਣ ਵਾਸਤੇ ਪ੍ਰਸ਼ਾਦ, ਉਹ ਲੋੜ ਤੋਂ ਵੱਧ ਘਰੇ ਲੈ ਜਾਂਦੀਆਂ ਨੇ, ਜਿਹੜੀਆਂ ਕਿ ਇਹ ਚੀਜ਼ਾਂ ਵੀ ਗਲਤ ਹੈ। ਇਹ ਚੀਜ਼ਾਂ ਵੀ ਸਾਨੂੰ ਬਰਬਾਦੀ ਦੇ ਰਾਹ ਵੱਲ ਲੈ ਜਾਂਦੀਆਂ ਨੇ। ਸੋ ਜਿੰਨੀ ਲੋੜ ਹੋਵੇ ਉਨਾ ਹੀ ਲੈ ਕੇ ਜਾਵੋ ਘਰ ਵਾਸਤੇ, ਅੱਵਲ ਤਾਂ ਲੈ ਕੇ ਜਾਣ ਦੀ ਲੋੜ ਹੀ ਨਹੀਂ ਹੈਗੀ ਜੀ। ਲੰਗਰ ਦੇ ਵਿੱਚ ਛਕੋ ਜੋ ਕੁਛ ਤੁਸੀਂ ਛਕਣਾ ਹੈ, ਕਿਉਂਕਿ ਜਿਹੜਾ ਲੰਗਰ ਆ ਉਹ ਵੀ ਸਾਂਝਾ ਹੁੰਦਾ ਆ, ਅਤੇ ਲੰਗਰ ਦੇ ਵਿੱਚ ਕਈ ਵਾਰ ਘੱਟ ਜਾਂਦਾ ਹੈ ਜਦੋਂ ਇਕੱਠੇ ਕਰਕੇ ਮਤਲਬ ਬੀਬੀਆਂ ਲੈ ਜਾਂਦੀਆਂ ਨੇ ਭਾਂਡੇ ਭਰ ਕੇ, ਡੋਲੂ ਭਰ ਕੇ ਸਬਜ਼ੀਆਂ, ਤਾਂ ਫਿਰ ਘੱਟ ਜਾਂਦਾ ਫਿਰ ਬਾਅਦ 'ਚੋਂ ਲੰਗਰ। ਇਸ ਕਰਕੇ ਪਹਿਲਾਂ ਸੰਗਤ ਨੂੰ ਸ ਛਕਣ ਦੇਵੋ ਨੇ, ਬਾਅਦ 'ਚੋਂ ਲੋੜ ਹੋਵੇ ਤਾਂ ਜ਼ਰੂਰ ਵਰਤਾਓ, ਉਹ ਵੀ ਜਿੰਨੀ ਲੋੜ ਹੋਵੇ। ਅਤੇ ਲੋੜ ਤੋਂ ਵੱਧ ਨੇ ਤੁਸੀਂ ਲੈ ਕੇ ਜਾਓਗੇ ਤਾਂ ਉਹ ਫਿਰ ਚੀਜ਼ ਗਲਤ ਹੋ ਜੀ। ਅਤੇ ਮਹਾਂਪੁਰਖਾਂ ਦਾ ਮਤਲਬ ਇਹ ਮਹਾਂਪੁਰਖਾਂ ਨੇ ਕਿਹਾ ਭਾਈ ਵੀ ਗੁਰੂ ਘਰ ਦਾ ਵੀ ਕੋਈ ਜਿਹੜੀ ਫਾਲਤੂ ਚੀਜ਼ ਹੈ ਨਾ, ਉਹ ਘਰ ਵਿੱਚ ਨਾ ਲੈ ਕੇ ਆਓ। ਅਤੇ ਤੀਜੀ ਗੱਲ, ਕਈ ਬੰਦੇ ਕੀ ਕਰਦੇ ਆ, ਸੇਵਾ ਕਰਦੇ ਸੁਣਾਉਣ ਜੇ ਬਹੁਤ ਲੱਗ ਜਾਂਦੇ ਨੇ ਵੀ ਮੈਂ ਬਹੁਤ ਸੇਵਾ ਕਰਦਾ ਆ, ਮੈਂ ਕਰਦਾ ਆ। ਅਤੇ ਮਹਾਰਾਜ ਦੀ ਬਾਣੀ ਦੇ ਵਿੱਚ ਵੀ ਲਿਖਿਆ ਅਤੇ ਮਹਾਂਪੁਰਖ ਵੀ ਕਹਿੰਦੇ ਸਨ, ਮਹਾਂਪੁਰਖ ਕਹਿੰਦੇ ਨੇ, ਕਹਿੰਦੇ ਭਾਈ ਜਿਹੜਾ ਆਪਣੀ ਵਡਿਆਈ ਆਪ ਕਰਦਾ ਨਾ ਵੀ ਉਹ ਮੂਰਖ ਹੁੰਦਾ ਆ। ਇੱਕ ਤਾਂ ਹੋਰ ਲੋ ਇੱਕ ਤਾਂ ਲੋਕ ਕਰਦੇ ਨੇ ਆਪਣੀ ਵਡਿਆਈ ਵੀ ਹਾਂ ਵੀ ਬੰਦਾ ਵਧੀਆ ਸੇਵਾ ਕਰਦਾ, ਚਲੋ ਉਹ ਤਾਂ ਠੀਕ ਹੈ। ਜਿਹੜਾ ਬੰਦਾ ਆਪਣੇ ਆਪ ਆਪਣੀ ਚੜ੍ਹਾਈ ਜਿਹੀ ਕਰੀ ਜਾਵੇ ਲੋਕਾਂ ਮੂਹਰੇ ਵੀ ਹਾਂ ਮੈਂ ਤਾਂ ਐਂ ਕਰਦਾ ਜੀ, ਮੇਰੇ ਤਾਂ ਐਂ ਆ, ਮੈਂ ਐਂ ਆ, ਮੇਰਾ ਨਾਮ ਚੱਲਦਾ ਆ, ਮੈਂ ਆਹ ਸੇਵਾ ਕਰਦਾ ਆ, ਮੈਂ ਇੰਨਾ ਗੁਰੂ ਘਰ ਨੂੰ ਪੈਸਾ ਦਿੱਤਾ, ਉਹ ਗਲਤ ਹੈ ਜੀ। ਆਪਣੀ ਵਡਿਆਈ ਆਪਣੇ ਮੂੰਹੋਂ ਨਹੀਂ ਕਰਨੀ ਚਾਹੀਦੀ ਜੀ। ਅਤੇ ਸਭ ਤੋਂ ਚੌਥੀ ਵੱਡੀ ਗੱਲ ਮੈਂ ਹੁਣ ਦੱਸਦਾ ਹੋਰ ਵੀ ਜਿਹੜਾ ਗੁਰੂ ਘਰ ਦੀ ਮਾਇਆ ਜੀ, ਚਾਹੇ ਜਿਵੇਂ ਹੁਣ ਤੁਸੀਂ ਉਗਰਾਹੀ ਕਰਨ ਜਾਂਦੇ ਹੋ, ਕਈ ਵਾਰ ਉਗਰਾਹੀ ਨੂੰ ਨਹੀਂ ਪੈਸੇ ਹੁੰਦੇ ਤਾਂ ਲੋਕ ਫਿਰ ਉਹ ਸੰਗਤ ਫਿਰ ਬਾਅਦ 'ਚੋਂ ਆਪਾਂ ਨੂੰ ਦੇ ਦਿੰਦੀ ਆ ਵੀ ਲਓ ਜੀ ਉਗਰਾਹੀ। ਫਿਰ ਕਈ ਲੋਕ ਕੀ ਕਰਦੇ ਨੇ, ਉਹ ਜੇਬ 'ਚ ਪਾ ਦਿੰਦੇ ਨੇ, ਦਿੰਦੇ ਨੇ ਗੁਰੂ ਘਰ। ਅਤੇ ਭਾਈ ਗੁਰੂ ਘਰ ਦੀ ਜਿਹੜੀ ਮਾਇਆ ਉਹ ਵੀ ਨੇ ਆਪਾਂ ਲੈ ਕੇ ਜਾਂਦੇ ਹਾਂ ਘਰੇ, ਉਹ ਵੀ ਬਰਬਾਦੀ ਦਾ ਰਾਹ ਬਣ ਜਾਂਦੀ ਹੈ ਜੀ। ਇਸ ਕਰਕੇ ਕਦੇ ਵੀ ਗੁਰੂ ਘਰ ਦੀ ਮਾਇਆ ਹੋ ਗਈ ਅਤੇ ਗੁਰੂ ਘਰ ਦੀ ਕੋਈ ਵੀ ਚੀਜ਼ ਹੈ ਨਾ, ਉਹ ਘਰ ਦੇ ਵਿੱਚ ਨਹੀਂ ਲੈ ਕੇ ਜਾਣੀ ਜੀ।
ਸੋ ਨੇ ਆਪਾਂ ਇਹ ਚੀਜ਼ਾਂ ਵੱਲ ਨਹੀਂ ਧਿਆਨ ਦਿੰਦੇ ਤਾਂ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਆ ਉਹ ਖਰਾਬ ਹੋ ਸਕਦਾ ਹੈ। ਸੋ ਜਿਹੜਾ ਗੁਰੂ ਘਰ ਦੀ ਮਾਇਆ ਖਾਂਦਾ ਆ ਅਤੇ ਉਹਦੇ ਜਿਹੜੇ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ ਨੇ ਜੀ, ਜਿਹੜਾ ਗੁਰੂ ਘਰ ਦੀ ਮਾਇਆ ਖਾਂਦਾ ਆ। ਸੋ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਇਹ ਗਲਤੀਆਂ ਵੀਰੋ ਤੁਸੀਂ ਵੀ ਨਾ ਕਰਿਓ ਅਤੇ ਮੈਂ ਵੀ ਧਿਆਨ ਰੱਖਦਾ ਵੀ ਮੈਂ ਵੀ ਇਹ ਗਲਤੀਆਂ ਨਾ ਕਰਾਂ। ਅਤੇ ਸ਼ਰਧਾ ਨਾਲ ਸੇਵਾ ਕਰੋ ਅਤੇ ਆਪਣੀ ਸੇਵਾ ਬਾਰੇ ਗਾਹ ਨਾ ਪਾਓ ਵੀ ਅਸੀਂ ਆਹ ਸੇਵਾ ਕਰਦੇ ਹਾਂ, ਬਸ ਚੁੱਪਚਾਪ ਸੇਵਾ ਕਰੋ। ਜੇ ਦਾਨ ਦੇਣਾ ਤਾਂ ਆਪਣਾ ਨਾਂ ਵੀ ਨਾ ਲਿਖਾਓ ਵੀਰੋ, ਗੁਪਤ ਦਾਨ ਕਰੋ। ਸੋ ਗੁਪਤ ਗਾ ਦਾਨ ਦਾ ਜਿਹੜਾ ਅਰਥ ਇਹੀ ਹੁੰਦਾ ਵੀ ਭਾਈ ਅਸੀਂ ਦਾਨ ਕਰਤਾ ਪਰ ਸਾਡਾ ਨਾਂ ਨਾ ਲਿਖੋ, ਕਿਸੇ ਨੂੰ ਪਤਾ ਨਾ ਲੱਗੇ ਵੀ ਅਸੀਂ ਆਹ ਇੰਨਾ ਦਾ ਦਿੱਤਾ ਜਾਂ ਅਸੀਂ ਵੱਧ ਦਾ ਦਿੱਤਾ ਸਭ ਨਾਲੋਂ। ਉਹ ਇਸੇ ਕਰਕੇ ਸੰਗਤ ਆ ਜਿਹੜੀ ਕਈ ਵਾਰ ਜਦੋਂ ਉਗਰਾਹੀਆਂ ਲੈਣ ਜਾਂਦੇ ਹਾਂ ਤਾਂ ਉਹ ਗੁਪਤ ਦਾਨ ਲਿਖਾ ਦਿੰਦੀਆਂ ਨੇ ਵੀ ਭਾਈ ਸਾਡਾ ਦਾਨ ਜਿਹੜਾ ਉਹ ਗੁਪਤ ਹੋਵੇ। ਇਸ ਕਰਕੇ ਦਸਵੰਧ ਵੀ ਜ਼ਰੂਰ ਕ ਕੱਢਿਆ ਕਰੋ ਗੁਰੂ ਘਰ ਲਈ ਅਤੇ ਸੁਣਾਇਆ ਨਾ ਕਰੋ, ਬਸ ਦੱਸਿਆ ਨਾ ਕਰੋ, ਇਹ ਕੰਮ ਗੁਪਤ ਕਰਿਆ ਕਰੋ, ਦੱਸਿਆ ਨਾ ਕਰੋ ਕਿਸੇ ਨੂੰ ਵੀ ਅਸੀਂ ਇੰਨਾ ਗੁਰੂ ਘਰ ਲਈ ਦਿੱਤਾ ਆ, ਬਸ ਸੁਣਾਉਣਾ ਨਹੀਂ ਹੈਗਾ ਆਪਾਂ ਕਿਸੇ ਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।